ਲੈ ਲੈ ਝੂਟੇ। ਮਨਜੀਤ, ਫੜ ਕੇ ਮਾੜਾ ਜਿਹਾ ਅੱਗੇ ਦੇ ਥੱਲੇ ਨੂੰ ਉਤਰੀਂ, ਲਟਕ ਕੇ ਦੇਖ ਤਾਂ। ਪਰ ਸਾਰਾ ਟਾਹਣਾ ਨਾ ਤੋੜ ਦੀਂ।
ਤੇ ਅੱਗੇ ਥੱਲੇ।
ਫਿਰ ਆਪਾਂ ਨੇ ਇਹਦੇ 'ਚ ਇੱਕ ਜਗ੍ਹਾ ਪਿਆ ਰਹਿਣਾ ਹੈ ਨਾ, ਫਿਰ ਇੱਕ ਜਗ੍ਹਾ ਇਹਨੂੰ ਨਮਕ ਲੱਗ ਜਾਣਾ। ਹਟ ਉਹ ਨਾ ਏ, ਪਰਾਂ ਨੂੰ ਚੱਲ। ਚੱਕੀ, ਚੱਕੀ।
ਉਧਰ।
ਆਹ ਦੇਖੋ ਜੀ, ਕਿਆ ਬਣ ਰਿਹਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਤੇ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਆਪਣੇ ਨਾਲ ਇੱਧਰ ਜਾਂ ਬਾਹਰ ਦੇਸ਼ਾਂ ਵਿਦੇਸ਼ਾਂ ਦੇ ਜੁੜੇ ਹੋਏ ਵੀਰ, ਭੈਣ, ਭਰਾ, ਸੱਜਣ, ਮਿੱਤਰ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਜੀ ਤੇ ਸਾਡੀ ਵੱਧ ਤੋਂ ਵੱਧ ਸਪੋਰਟ ਕਰੋ ਜੀ। ਕਿ ਅਸੀਂ ਆਏ ਵੇ ਹਿਮਾਚਲ, ਮਨਜੀਤ ਉਹਨਾਂ ਦੇ ਘਰ। ਅਸੀਂ ਆਉਣ ਦਾ ਇੱਥੇ ਮਕਸਦ ਤਾਂ ਵੀ ਅਚਾਰ ਚਟਣੀ ਬਣਾਉਣੀ ਤੇ ਇੱਧਰ ਅੰਬਾਂ ਨੂੰ ਬਹੁਤ ਅੰਬੀਆਂ ਲੱਗੀਆਂ ਹੋਈਆਂ ਏ। ਤੇ ਬਾਕੀ ਅਸੀਂ ਗੱਲ ਕਰ ਰਹੇ ਹਾਂ ਪਿਛਲੇ ਕਈ ਬਲੌਗਾਂ 'ਚ ਵੀ ਹਿਮਾਚਲ 'ਚ ਨਾ ਪਹਾੜਾਂ 'ਤੇ ਅੱਗ ਪਈ ਜਾਂਦੀ ਹੈ, ਪਤਾ ਨਹੀਂ ਕੋਈ ਲਾਉਂਦਾ ਹੈ ਜਾਂ ਪੈਂਦੀ ਹੈ, ਇਹ ਨਹੀਂ ਅਜੇ ਤੱਕ ਪਤਾ ਲੱਗ ਸਕਿਆ। ਹੁਣ ਬਣੇ ਰਹੋ ਬਲੌਗ ਦੇ ਨਾਲ। ਜੇ ਬਲੌਗ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਰ ਦਿਓ, ਦੱਬ ਕੇ ਹਨੇਰੀਆਂ ਲਿਆ ਦਿਓ ਜੀ। ਚਲੋ ਠੀਕ ਹੈ ਜੀ, ਕਰਦੇ ਹਾਂ। 7:45 ਦਾ ਤਕਰੀਬਨ। ਤੇ ਇੱਧਰ ਦਾ ਇੱਕ ਵਾਰੀ ਵਿਊ ਦੇਖ ਲਓ, ਧੁੱਪ ਬਹੁਤ ਹੋ ਗਈ ਜੀ। ਇਹ ਸਾਹਮਣੇ ਪਹਾੜ ਤੇ ਅੱਗ ਪੈ ਗਈ ਤੀ ਜੀ। ਇਹ ਦੇਖੋ ਨਾ, ਇਹ ਹੋਇਆ ਵਾ ਨਾ ਕਾਲਾ ਜਿਹਾ ਪੱਥਰ ਇਹ, ਤੇ ਇਹਦੇ ਨਾਲ ਹੀ ਇਹ ਸਾਹਮਣੇ ਇੱਕ ਘਰ ਹੈ, ਇਹ ਵਾਲਾ। ਤੇ ਜਿਹੜਾ ਇਹ ਘਰ ਹੈ ਜੀ, ਆਪਣੇ ਸਾਹਮਣੇ ਹੀ ਹੈ ਇਹ। ਤੇ ਫਿਰ ਜਦੀ ਉਰੇ ਦੇ ਚਾਚੇ ਉਹਨੇ ਗਏ, ਚਾਚੀ ਉਹਨੇ ਹੈਲਪ ਕੀਤੀ ਨਾਲ, ਅੱਗ ਨੂੰ ਕਾਬੂ 'ਚ ਕੀਤਾ ਜੀ। ਫਿਰ ਇਹ ਸਾਹਮਣੇ ਵਾਲੇ ਪਹਾੜਾਂ 'ਚ ਪਹਿਲਾਂ ਅੱਗ ਘੁੰਮੀ ਹੈ ਜੀ, ਹੌਲੀ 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 ਅੱਗੇ ਤੇ ਅੱਗੇ ਆਈ ਗਈ। ਤੇ ਬਾਕੀ ਦੇਖੋ ਕਿੰਨੀ ਗਰਮੀ ਪੈ ਰਹੀ ਹੈ, ਉੱਪਰ ਤੋਂ ਅੱਗ ਪੈ ਗਈ। ਤੇ ਇੱਧਰ ਵਿੱਚ ਜੇ ਨੂੰ ਤਾਂ ਹੈ ਇਹ, ਜੇ ਕਿਤੇ ਘੱਗ ਜਿਹੀ 'ਚ ਨੂੰ ਪੈ ਜਾਂਦੀ, ਇੱਥੇ ਬਹੁਤ ਜਾਨਵਰ ਰਹਿ ਰਹੇ, ਮੁਰਗੇ ਕਿਆ, ਤਿੱਤਰ, ਬਾਂਦਰ, ਸਾਰੇ ਜਾਨਵਰ ਹੈ ਜੀ। ਤੇ ਬਾਕੀ ਇੱਥੇ ਹਰਾ ਭਰਾ ਜਿਹਾ ਦਿਖ ਰਿਹਾ ਮੈਨੂੰ, ਤੁਹਾਨੂੰ ਮੈਂ ਉਹ ਉੱਧਰ ਨੂੰ ਦਿਖਾਨਾ ਪਹਾੜ ਤੇ, ਉੱਧਰ ਨੂੰ ਤਾਂ ਕੁਛ ਨਹੀਂ ਲੱਗ ਰਿਹਾ ਜੀ। ਬਾਕੀ ਅੰਬ ਤੇ ਅੰਬੀਆਂ ਦੇਖੋ ਜੀ, ਹੈ ਜੀ। ਨਾਲੇ ਇੰਨੀਆਂ ਅੰਬੀਆਂ ਝੜ ਵੀ ਲਈਆਂ, ਫਿਰ ਵੀ ਕਹਿਣਾ ਉਹਦੇ ਹੈਗੀਆਂ ਅਜੇ ਵੀ। ਦੇਖਦੇ ਹਾਂ ਅੱਜ ਮਨਜੀਤ ਤੇ ਚਾਚੇ ਉਹਨਾਂ ਨੇ ਕਿਆ ਪਲੈਨਿੰਗ ਬਣਾਈ ਵੀ ਉਰੇ ਤੋਂ ਅੰਬੀਆਂ ਤੋੜਨੀਆਂ ਜਾਂ ਕਿਆ ਕਰਨਾ। ਇਹ ਦੇਖੋ, ਇਹ ਸਾਹਮਣੇ ਵਾਲਾ ਪਹਾੜ ਹੈ ਨਾ ਜੀ, ਇੱਧਰ ਨੂੰ ਤਾਂ ਹਰਿਆਲੀ ਦਿਖੂਗੀ ਤੁਹਾਨੂੰ। ਇਹ ਦੇਖੋ, ਹਰਾ ਭਰਾ ਹੈ ਨਾ ਜੀ, ਦੇਖੋ ਸੁੱਕਾ ਘਾਹ ਹੈ ਜੀ। ਕਿਆ ਕਰੂੰਗੇ ਜੀ ਜਾਨਵਰ ਵੀ, ਆਪਣੇ ਪਸ਼ੂ ਵੀ, ਹੈ ਜੀ। ਤੇ ਉਹ ਪਹੁੰਚ ਗਏ ਜੀ ਆਪਣੇ ਬੰਦੇ ਉੱਧਰ।
ਕਾਫੀ ਅੰਬ ਹੈ ਜੀ। ਦੇਖਦੇ ਉੱਧਰ ਜੱਸ ਕਰਨ ਵੀ ਲੋਟ ਨਹੀਂ ਆ ਰਿਹਾ ਉਹਨਾਂ ਤੇ, ਉਹ ਮੰਨਦਾ ਹੀ ਨਹੀਂ। ਉਹ ਕਹਿੰਦੇ ਹੁਣ ਐ ਨਹੀਂ ਐ ਕਰੋ, ਬੱਚਾ ਹੈ ਨਾ, ਤੇ ਉਹ ਕਿਸੇ ਦੀ ਮੰਨਦਾ ਨਹੀਂ ਸੌਖਾ ਜਿਹਾ। ਤੇ ਹੁਣ ਆਪਾਂ ਜਾ ਰਹੇ ਹਾਂ ਗੁਰਦੁਆਰੇ ਵਾਲੀ ਸਾਈਡ। ਉਹ ਸਾਹਮਣੇ ਗੁਰਦੁਆਰਾ ਸਾਹਿਬ ਹੈ ਜੀ। ਉਹ ਚਲੇ ਗਏ, ਬੱਲੇ ਬੱਲੇ, ਕਿੱਧਰ ਨੂੰ ਗਏ ਉਹ? ਮਨਜੀਤ ਉਹਨੇ ਤਾਂ ਉਹ ਚਲੇ ਗਏ। ਚਲੋ ਲਾਗੇ ਜਾ ਕੇ ਹੀ ਦੇਖਦੇ ਹਾਂ। ਪਹਿਲਾਂ ਤਾਂ ਜੀ ਕਰੋ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ। ਵਾਹਿਗੁਰੂ। ਅੱਜ ਮਾਰਨਿੰਗ ਟਾਈਮ ਪਰਮਾਤਮਾ ਦਾ ਨਾਮ ਲੈ ਕੇ ਸ਼ੁਰੂ। ਦੇਖੋ ਜੀ, ਉਰੇ ਦਰਖਤ ਫੁੱਟਣ ਲੱਗੇ ਵੇ ਨਾ ਹੁਣ। ਇਹ ਤੁੰਨੀ ਤੀ ਉਰੇ, ਉਰੇ ਉਹ ਨੀਚੇ ਆਪਣਾ ਉਹ ਨਹੀਂ ਹੈ, ਬੋੜੀ ਹੈ ਜੀ ਉਰੇ ਪਾਣੀ ਵਾਲੀ। ਤੇ ਹੁਣ ਜਾਣਾ ਆਪਾਂ ਨੇ ਉਹ ਮਨਜੀਤ ਉਹਨਾਂ ਕੋਲ, ਉਹ ਲੱਗੇ ਵੇ। ਤਾਂ ਨਹੀਂ ਆਈ ਅੱਗ, ਹਨਾ ਜੀ? ਇਹ ਲਓ ਜੀ, ਦੇਖੋ ਇੱਧਰ ਤਾਂ ਨਜ਼ਾਰਾ ਜਮਾਂ ਹੀ ਬੰਨਿਆ ਪਿਆ, ਅੰਬ ਤੇ ਅੰਬੀਆਂ ਹੈਂ। ਤੇ ਦੇਖੋ ਕਿੰਨੀਆਂ ਅੰਬੀਆਂ ਲੱਗੀ ਵੀ, ਅੰਬ ਤੇ ਅੰਬੀਆਂ ਏ ਜੀ। ਤੇ ਇਹ ਤਾਂ ਲਾ ਕੇ ਖੜੇ ਤੋੜਨੇ ਥੱਲੇ ਹੀ, ਤਾਂ ਗੱਲੇ ਬਣ ਗਈ। ਉਹ ਤਾਂ ਜੱਸ ਕਰਨ ਵੀ ਤੋੜ ਰਿਹਾ, ਪਰ ਇਹਦੇ ਉਹ ਤੇ ਬਚਿਓ, ਜਦ ਤਾਂ ਨਾ ਅੰਬੀ ਤੋੜਦੇ ਆ, ਚਾਹਾ ਜਿਹਾ ਨਿਕਲਦਾ, ਉਹ ਹੱਥ ਨੂੰ ਨਾ ਲੱਗ ਜਾਵੇ। ਸਤਿ ਸ੍ਰੀ ਅਕਾਲ ਕਰੋ ਜੀ ਕਬੂਲ ਪਹਿਲਾਂ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂ, ਲਓ ਜੀ, ਉੱਧਰ ਚਾਚਾ ਬੈਠਿਆ, ਉਹਨੂੰ ਵੀ ਮਿਲਾਨੇ, ਨਾਲੇ ਗੱਲਾਂ ਬਾਤਾਂ ਕਰਦੇ। ਇਹ ਦੇਖੋ, ਇੰਨਾ ਜਾਨਵਰਾਂ ਦਾ ਪਿਆਰ ਹੈ, ਜੇ ਅਸੀਂ ਉਰੇ ਆ ਗਏ ਨਾ, ਗੈਲੇ ਸਾਡੇ ਕੋਲੇ ਚੁਗ ਰਹੇ ਸਾਰੇ। ਵਿੱਚ ਬੱਚੇ ਵੀ ਆ ਜੀ ਛੋਟੇ ਛੋਟੇ।
ਪੈ ਗਏ?
ਹਾਂ, ਪੈ ਗਿਆ ਬਸ, ਪੱਕ ਜਾਂਦਾ ਜੀ ਇਹ। ਇਹ ਤਾਂ ਨਾਲ ਚਾਚੇ, ਇਹ ਅੰਬ ਤੇ ਤਾਂ ਅੰਬੀਆਂ ਬਾਹਲੀਆਂ ਹੈ ਨੀ?
ਅੰਬੀਆਂ, ਇਹ ਅੰਬ ਨਹੀਂ ਹੈ।
ਹਾਂ।
ਐਡੇ ਐਡੇ ਜੇ ਚੂਪਦੇ ਵੀ ਹੁੰਦੇ ਤੇ ਮੂੰਹ ਵਿੱਚ ਹੀ ਨਹੀਂ ਆਂਦਾ ਤਾ।
ਹਾਂ, ਅਜੇ ਤਾਂ ਫੇਰ ਛੋਟੀਆਂ ਹੀ ਆ ਨਾ, ਪਰ ਉਹ ਹੈ ਤਾਂ ਬਹੁਤ ਬੜੀ ਹੋ ਗਈ, ਅੱਧ ਮਾ ਆ ਗਈ।
ਸਾਰੇ ਕਿਤੇ ਅੰਬਾਂ 'ਚ ਬਹੁਤ ਫਰਕ ਪਿਆ ਹੋਇਆ ਵੀ ਵੱਧਦੇ ਨਹੀਂ ਹੈਗੇ।
ਗਰਮੀ ਐ ਐਤਕੀ, ਗਰਮੀ ਐ, ਧੁੱਪ ਨੇ ਰੋਕ ਲੇ। ਹੱਦ ਹੋ ਗਈ, ਧੁੱਪ ਨੇ ਰੋਕ ਲੇ ਨਾ। ਕਿਉਂ ਜੱਸ ਕਰਨ? ਠੀਕ ਹੈ ਨਾ ਪੁੱਤ? ਲੱਗਦਾ ਤੇਰਾ ਮਾੜਾ ਕੋ ਗੱਲ੍ਹ ਪਰ ਲੱਗ ਲਿਆ ਅੱਖ ਦੇ ਥੱਲੇ। ਚੱਲ ਕੋਈ ਨਹੀਂ, ਕੋਈ ਨਹੀਂ, ਚੱਲ। ਹੋਰ ਚਾਚਾ ਜੀ, ਸਤਿ ਸ੍ਰੀ ਅਕਾਲ ਬੁਲਾ ਦਿਓ। ਲੈ ਵੀ ਚਾਚੇ ਨੇ ਹਿੰਮਤ ਕਰ ਲਈ ਅੱਜ, ਨਹੀਂ ਮੈਂ ਤਾਂ ਟਾਲੀ ਜਾਣੇ ਤੇ ਵੀ ਅਜੇ ਤਾਂ 8 ਵਜੇ ਐ, ਇਹ ਤਾਂ 7 ਵਜੇ ਐ।
ਧੋ ਕੇ ਪਾ ਲੈਣਾ ਸੀ।
ਹਾਂ, ਦੇਖੋ ਇਹ ਅੰਬ ਹੈ, ਐਨ ਪੂਰਾ ਫਲਿਆ ਵਾ। ਤੇ ਉਰੇ ਨੂੰ ਪਾਣੀ ਉਤਰਦਾ ਹਨਾ ਜੀ?
ਪਾਣੀ।
ਉਹ ਉੱਪਰ ਦਾ ਪਹਾੜ ਦਾ ਪਾਣੀ ਉਰੇ ਨੂੰ ਜਾਂਦਾ ਹੈ। ਬੱਲਾ ਬੱਲਾ, ਕਿੱਡੇ ਕਿੱਡੇ ਪੱਥਰ। ਉਹ ਆਪਣੇ ਘਰਾਂ ਦੇ ਕੋਲ ਦੀ ਫਿਰ ਥੱਲੇ ਦੀ ਹੋ ਕੇ। ਚਾਚੇ, ਕਿੰਨਾ ਕੁ ਟਾਈਮ ਪਹਿਲਾਂ ਦਾ ਲੱਗਿਆ ਵਾ ਇਹ ਅੰਬ?
ਇਹ ਜ਼ਿਆਦਾ ਟਾਈਮ ਨਹੀਂ ਹੋਇਆ ਨਾ।
ਹੈਂ?
10-15 ਕੁ ਸਾਲ ਹੋਏ ਹੋਣੇ ਨਾ।
ਅੱਛਾ ਜੀ।
15 ਕੁ ਸਾਲ ਦਾ ਬੂਟਾ ਹੈ।
15 ਕੁ ਸਾਲ ਦਾ ਹੈ। ਵਧੀਆ ਹੈ ਤਾਂ, ਐ ਤਕੜਾ ਸੋਹਣਾ ਹੈ।
ਹਾਂ।
ਹੈਂ?
ਅੱਧੇ ਤੋੜ ਤੇ ਉਰੇ ਤੱਕ ਤੋੜੇ ਤੇ ਮੈਂ।
ਹੈਂ?
ਪੱਥਰਾਂ ਨੇ ਰਗੜ ਲਿਆ ਇਹ।
ਰਗੜ ਲਿਆ, ਹਾਂ, ਕੁੱਟ ਲਿਆ।
ਬਹੁਤ ਆ ਗਿਆ ਉੱਪਰ ਤੇ।
ਹਾਂ। ਜਿਹੜਾ ਹੈਂ?
ਖੇਤ ਵਿੱਚੇ ਥਾ ਪਹਿਲੇ। ਖੇਤ ਵਿੱਚੇ ਥਾ ਇਹ ਸਾਰਾ ਖੇਤ।
ਹਾਂ, ਇੱਥੇ ਖੇਤ ਏ ਤੇ ਇਹ ਦੇਖੋ ਬਣੇ ਵੇ।
ਆ ਹੜ ਗਏ।
ਆ ਹੜ ਗਏ ਹੁਣ ਜੀ। ਨਹੀਂ ਨਾ, ਇਹ ਉੱਪਰ ਉੱਪਰ ਖੇਤ ਏ ਆ, ਉੱਪਰਲਾ ਖੇਤ ਹੋ ਗਿਆ, ਹੇਠਲਾ ਹੋ ਗਿਆ, ਉਹ ਥੱਲੇ ਵਾਲਾ ਹੋ ਗਿਆ ਜੀ। ਐਂ ਚੱਲ ਰਿਹਾ ਜੀ ਕੰਮ। ਤੇ ਕਿੰਨਿਆਂ ਕੁ, ਉਹ ਬੱਲਾ ਬੱਲਾ, ਇੰਨਾ ਤਾਂ ਬਾਲਟੀ ਭਰਤੀ ਜੀ, ਭਰਤੀ ਬਾਲਟੀ। ਕਮਾਲ ਕਰਤੀ ਬਾਈ।
ਤੋੜੇ।
ਅੱਛਾ, ਹਾਂ, ਤੈਂ ਹੀ ਤੋੜੇ ਪੁੱਤ ਸਾਰੇ। ਤੂੰ ਨਾਨੂ ਕੋਲ ਬਹਿ ਜਾ।
ਆ ਵੀ ਤੋੜਾ।
ਹੈਂ? ਹਾਂ, ਇਹ ਵੀ ਇਹ ਤੋੜੂੰਗਾ ਜੀ, ਇੰਨਾ ਦੇਖ ਲੈਂਦੇ ਕਿੰਨਾ ਕੁ ਸਰ ਜਾਣਾ, ਮੈਨੂੰ ਲੱਗਦਾ ਉਰੀ ਤੇ ਸਰ ਜਾਣਾ ਆਪਣਾ।
ਕੁਸਮ ਦਾ ਵੀ ਵਿੱਚੇ ਪਾਣਾ ਨਾ।
ਅੱਛਾ, ਅੱਛਾ, ਕੋਈ ਨਹੀਂ, ਕੋਈ ਨੀ। ਇੱਕ ਵਾਰੀ ਉਹ ਤੋੜ ਲੈਣੇ ਅੱਜ।
ਉਹ ਕਹਿੰਦੀ ਮੇਰਾ ਪਵਾ ਲਿਆਇਓ, ਫੜ ਲੈ ਜੂੰਗੇ ਕਹਿੰਦੇ।
ਦੇਖ ਲਓ ਜੀ, ਅੱਜ ਨਾ ਬਹੁਤ ਟਾਈਮ ਬਾਅਦ ਇਹੋ ਜਿਹਾ ਅੰਬ ਦੇਖਿਆ ਜਿਹੜੇ ਤੇ ਲਾਗੇ ਲਾਗੇ ਅਸੀਂ ਖੜੇ, ਅੰਬੀ ਫੜ ਲਓ ਭਾਵੇਂ ਅੰਬ। <laughs> ਜੇ ਐ ਪੱਕੇ ਵੇ ਹੁੰਦੇ ਫੇਰ ਤਾਂ ਉਰੀ ਮੰਜੀ ਡਾਹ ਲੈਣੀ ਤੀ।
ਟਹਿਣੀ ਕਿਸ ਤਰ੍ਹਾਂ ਮੁੜੀ ਵੀ ਉੱਥੇ।
ਹਾਂ, ਦੇਖੋ ਟਹਿਣੀ ਆਈ ਵੀ ਮੁੜ ਕੇ। ਕਿੰਨੀ ਲੰਬਾਈ ਹੋਈ ਵੀ ਹੈ ਨੀ?
ਉਹ ਅਗਲੇ ਪਰ ਤੇ, ਅਗਲੇ ਉਹਦੇ ਪਰ ਤੇ ਚੜ੍ਹਿਆ ਕਰਦੇ ਹੁੰਦੇ ਤੇ ਉੱਥੇ ਦੇ।
ਅੱਛਾ।
ਕੰਧ ਪਰ ਥਾ ਹੈ ਨਾ।
ਆਹ ਤਾਂ ਹੜ ਗਏ ਜੀ ਖੇਤ ਅੱਧੇ, ਨਹੀਂ ਤਾਂ ਐਨ ਤਣੇ ਤੱਕ ਤਾਂ ਹੀ ਉਹ ਗਾਹਾਂ ਤੱਕ ਖੇਤ। ਹੈਂ? ਤੇ ਕਿੰਨਾ ਵਧੀਆ ਨਜ਼ਾਰਾ ਹੈ, ਪੰਛੀ ਬੋਲ ਰਹੇ, ਅੰਬੀਆਂ ਟੁੱਟ ਰਹੀਆਂ ਹੈਂ ਬਾਈ ਮਨਜੀਤ।
ਉੱਪਰ ਤੋੜ, ਆ ਉੱਪਰ ਤੋੜ, ਤੇਰੀ ਹਾਈਟ।
ਹਾਂ, ਹਾਂ, ਤੋੜੂੰਗੇ ਪੁੱਤ, ਤੇਰਾ ਹੁਣ ਮਨ ਨਾ ਚੰਚਲ ਹੈ ਨਾ ਤੇਰਾ, ਤੇਰਾ ਮਨ ਕਦੇ ਉੱਧਰ ਜਾਂਦਾ, ਕਦੇ ਉੱਧਰ ਜਾਂਦਾ, ਪਰ ਤੂੰ ਦੂਰੇ ਰਹਿ ਇਹਨਾਂ ਤੇ। ਹੱਥਾਂ ਨੂੰ ਚਾਹਾ ਜਿਹਾ ਲੱਗ ਗਿਆ, ਔਖਾ ਹੋ ਜਾਣਾ ਫਿਰ।
ਚੁੰਨੀ ਉਹ ਫਸੀ ਜਾਂਦੀ ਵਿੱਚ।
ਉਹ ਉਹਨੂੰ ਚੱਕ ਲੈਣਾ ਉੱਪਰ। ਅੱਜ ਤਾਂ ਅੰਬ ਦੀ ਆ ਗਈ ਸਿਆਮਤ।
ਅਸੀਂ ਬਾਈ ਅੰਬਾਂ ਨੂੰ ਵੀ ਲਟਕਿਆ ਕਰਦੇ ਹੁੰਦੇ ਤੇ।
ਐਨੇ ਤਾਂ ਥੱਲੇ ਹੀ ਲਾਤੇ ਆ ਜੀ ਇਹ, ਬਸ ਥੋੜ੍ਹੀ ਫਰਕ ਰਹਿ ਗਿਆ। ਉਹ ਨਾ ਉਹ ਬਾਈ, ਦੇਖੋ ਫਲ ਤਾਂ ਲੈ ਲਓ ਇਹ ਤੇ, ਇਹਦੀਆਂ ਲੱਤਾਂ ਬਾਹਾਂ ਨਾ ਖਿੱਚੋ ਹੈ ਇੰਨੀਆਂ। ਉਹ ਦੇਖੋ ਉੱਧਰ, ਦੇਖੋ ਜੀ, ਇਹ ਜਾਨਵਰ ਵੀ ਸਾਡੀ ਹੈਲਪ ਕਰਦੇ ਆ। ਉਹ ਦੇਖੋ, ਉਹ ਦੇਖੋ ਚਾਚੇ ਕੋਲ ਉਹ ਬੱਕਰੀ ਲੱਗੀ ਵੀ ਹੈ, ਉਹ ਖਿੱਚਦੀ ਹੈ ਜੀ। ਉਹਦਾ ਟਾਂਕਾ ਲੋਟ ਆ ਗਿਆ ਨਾ, ਥੱਲੇ ਕਰਿਆ ਵਾ ਇਹ ਖਿੱਚ ਕੇ। ਕਰਨ ਵੀ ਜਾ ਰਿਹਾ ਕੋਲ ਨੂੰ। ਕਰਨ, ਉੱਧਰ ਬਹਿ ਜਾ ਖੂੰਜੇ ਮਾ ਪੱਥਰਾਂ ਪਰ ਜਾ ਕੇ ਜਾ, ਬਹਿ ਜਾ। ਜਾ ਪੁੱਤ ਬਹਿ ਜਾ।
ਹੈਲੋ।
ਹਾਂਜੀ।
ਆਹ ਤੁਸੀਂ ਤੋੜੋ ਆ ਕੇ।
ਉੱਪਰ ਤੇ। ਕੋਈ ਨਹੀਂ, ਤੁਸੀਂ ਹੇਠ ਵਾਲੇ ਆ ਜਾ, ਇੱਧਰ ਨੂੰ ਆ ਜਾ, ਇੱਧਰ ਹੈਗੇ ਉਹ ਦੇਖ। ਛੋਟਾ ਅੰਬ ਨਾ ਤੋੜਿਓ, ਬੜੇ ਬੜੇ ਤੋੜ ਲਓ।
ਡਿੰਪਲ ਆਇਆ ਕਿੱਥੇ?
ਐ ਅੱਖਾਂ ਮਾ ਵੱਜਣੇ ਥੋੜਾ ਅੱਖਾਂ 'ਚ। ਕੋਈ ਨਹੀਂ, ਜਿਹੜੇ ਪਹੁੰਚ ਤੇ ਬਾਹਰ ਆ ਛੱਡ ਦੋ, ਬਹੁਤ ਹੈ ਥੱਲੇ ਥੱਲੇ। ਇਹਨਾਂ ਦਾ ਦਿਲ ਪਤਾ ਕਿਆ ਕਰਦਾ ਹੈ, ਇਹ ਤੋੜਨੇ ਇਹਨਾਂ ਨੇ ਉੱਪਰ ਵਾਲੇ। ਇੱਕ ਜਣਾ ਬਾਹਰ ਆ ਜਾਓ। ਹਾਂ, ਕੋਈ ਨਹੀਂ, ਬਚਾ ਕੇ ਪਿਆਰ ਗੈਲ ਆਪਣਾ ਘੁੰਮੀ ਜਾ, ਅੰਬ ਨਾ ਛੇੜੀਂ। ਬਸ, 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 ਬਸ। ਇਹ ਨਹੀਂ ਅੱਜ ਹਟਦੇ ਆ ਬਾਈ, ਇਹ ਤਾਂ ਅੰਬ ਦਾ ਟਾਹਣਾ ਤੋੜੂੰਗੇ ਅੱਜ ਲੱਗਦਾ ਮੈਨੂੰ। ਉਧਰ ਚਾਚਾ ਵੀ ਉਲਝਿਆ ਵਾ।
ਉਹ ਵੀ ਅੰਬ ਲੱਗ
ਐ ਵੀ ਦੇਖੀਂ, ਦੇਖੀਂ ਕਿਤੇ ਚਾਚੇ ਝੋਲੇ ਮਾ ਤੇ ਬੱਕਰੀ ਖਾਈ ਜਾਵੇ, ਹੈਲਪ ਕਰੀ ਜਾਵੇ।
ਨਜ਼ਾਰੇ ਲੱਗੇ ਪੱਤਿਆਂ ਦੇ।
ਜੀ ਇੱਥੇ ਲੱਗੀ ਵੀ ਸ਼ਰਤ ਤੇ ਇਹ ਸ਼ੋਅ ਚੱਲ ਰਿਹਾ। ਸਭ ਤੇ ਪਹਿਲਾਂ ਦੇਖਦੇ ਹਾਂ ਕਿਹੜਾ ਬਾਲਟੀ ਭਰਦਾ ਜਾਂ ਥੈਲਾ। ਮੈਨੂੰ ਲੱਗਦਾ ਮਨਜੀਤ ਉਹਨਾਂ ਨੇ ਤਾਂ ਕੰਮ ਖਿੱਚ ਤੇ ਆ, ਆ ਚੱਕ ਤੇ ਕੰਮ ਨੂੰ। ਉਧਰ ਚਾਚੇ ਨੇ ਹਰ ਬੱਕਰੀ ਨਾਲ ਭਰਤੇ ਆ ਥੈਲਾ। ਨਹੀਂ, ਓਹੋ, ਉਹਦੇ ਬੱਕਰੀ ਦਾ ਖਾਊਗੀ, ਖਾਊਗੀ, ਖਾਊਗੀ। ਗਿਰ ਨਾ ਜਾਇਓ, ਇਹਨੂੰ ਉਰਾਂ ਨੂੰ ਖਿੱਚ ਲਓ। ਅੰਬੀ ਬਹੁਤ ਹੈ ਜੀ, ਫਲ ਤਾਂ ਐਤਕੀਂ ਸੋਹਣਾ ਹੈ ਜੀ, ਪਰ ਦੇਖ ਲਓ ਗਰਮੀ ਵੀ ਬਹੁਤ ਹੈ।
ਇੱਕ ਹਵਾ ਵੀ ਆਈ ਤੀ ਅੱਜ ਤੇ 5-7 ਦਿਨ ਪਹਿਲਾਂ, 10 ਦਿਨ ਪਹਿਲਾਂ। ਕਹਿੰਦਾ ਚਾਚਾ ਦੱਸਦਾ, ਕਹਿੰਦਾ ਵੀ ਥੱਲੇ ਅੰਬੇ ਅੰਬ ਚਾਹੇ ਥੈਲੇ ਭਰ ਲਓ, ਫੇਰ ਵੀ ਪੂਰਾ ਅੰਬ ਹੈ ਚਾਚੇ, ਹਨਾ?
ਹਾਂ।
ਉਰੇ ਤੇ ਵੀ ਚੁਗ ਲੈ ਗਏ ਤੇ।
ਨਾ, ਚੁਗੇ ਤਾਂ ਕਿਸੇ ਨੇ ਵੀ ਨਹੀਂ, ਬੱਕਰੀਆਂ ਬੁੱਕਰੀਆਂ ਨੇ ਖਾਏ।
ਬਾਂਦਰ ਬੂੰਦਰ, ਬਾਂਦਰ ਤਾਂ ਨਹੀਂ ਖਾਂਦਾ ਅੰਬੀ ਨੂੰ, ਹਨਾ? ਕੱਚੀ ਨੂੰ ਖਾਂਦਾ ਹੋਊਗਾ, ਹਨਾ?
ਤੋੜ ਤੋੜ ਕੇ
ਤੂੰ ਹੁਣ ਜਾ ਡਿੰਪਲ ਕੋਲ ਨੂੰ, ਉਹ ਖਿੱਚ ਲੈ, ਉਹ ਦੇਖ ਜਾ।
ਉੱਥੇ ਪੈਰ ਰੱਖਣੇ ਦੀ ਜਗ੍ਹਾ ਨਹੀਂ।
ਜਗ੍ਹਾ ਨਹੀਂ ਹੈ ਬਾਬਾ, ਤੂੰ ਗਿਰੇ ਨਾ ਜਾਈਂ। ਲੈ ਕਿਤੇ ਪੰਗਾ ਨਾ ਛੇੜ ਦੀਂ ਉਰੇ ਕੋਈ, ਹੈ ਠੀਕ ਹੈ ਨਾ? ਇਹੋ ਜਿਹਾ ਕੰਮ ਨਾ ਕਰੀਂ।
ਹੁਣ ਉੱਪਰ ਹੱਥ ਨਹੀਂ ਨਾ ਜਾਣਾ।
ਬਾ ਰਹਿਣ ਦੇ ਫਿਰ, ਜਿੱਥੇ ਹੱਥ ਨਹੀਂ ਜਾਂਦਾ।
ਡਿੰਪਲ ਇੰਨੀ ਅੱਗੇ ਵੀ ਨਾ ਹੋ।
ਤੇਰੇ ਨਾਲ ਤੇ ਤਾਂ ਲੂੰਬੜੀ ਚਲਾਕ ਤੀ, ਕਹਿੰਦਾ ਹੱਥ ਨਾ ਲੱਗੀ ਥੂ ਕੌੜੀ, ਤੂੰ ਕਹਿ ਦੇ ਮੇਰੇ ਤਾਂ ਹੱਥੇ ਨਹੀਂ ਜਾਂਦੇ, ਬਸ ਗੱਲ ਖਤਮ, ਮੈਂ ਮੰਨ ਲਿਆ ਸੀ।
ਚਾਚੀ ਆਈ ਹੈ ਇਹਨਾਂ ਖਿੱਚੀ ਅੰਬ ਨੂੰ।
ਹਾਂ, ਬਸ।
ਉੱਪਰ ਚੜ੍ਹਨੇ ਤੇ ਲੋੜ ਵੀ ਨਹੀਂ ਹੈ।
ਉਹ ਲੋੜੇ ਨਹੀਂ। ਆ ਦੇਖ, ਇਹ ਉਰੇ ਚਾਚੇ ਨਾਲ ਆ ਜਾਣਾ, ਦੇਖ ਆ ਦੇਖ, ਇਹ ਉਰੇ ਲੱਗੀ ਵੀ ਆਈ, ਦੇਖਿਆ ਜੇ ਇਹ ਤੁਸੀਂ ਛੇੜੀ ਨਹੀਂ। ਇਹ ਤੋੜ ਮੰਜੀ ਦੋ ਉੱਪਰ ਤੇ ਤੋੜ ਤੋੜ।
ਨਹੀਂ।
ਹਾਂ, ਅੱਖ ਮਾ ਪੈ ਜਾਊਗਾ, ਬਾਕੀ ਤੂੰ ਬਚਾਈ, ਬਾਕੀ ਰਹਿਣ ਦੇ, ਰਹਿਣ ਦੇ। ਮਨਜੀਤ ਤਾਂ ਐਨਕ ਲੈ ਕੇ ਆਉਣਾ ਤਾਂ ਗੱਲ ਹੈਂ। ਪਰਾਂ ਹੋ ਜਾ, ਤੋੜ ਕੇ ਬਸ ਚਾਹਾ ਜਾ ਗਿਰਦਾ ਨਾ ਫਿਰ ਇਹਦੀ ਅੱਖ 'ਚ ਪੈ ਗਿਆ, ਕੰਮ ਔਖਾ ਔਖਾ ਹੀ ਹੋ ਜਾਣਾ। ਮਸੋਂ ਬਣੀ ਐ ਨਿਗਾ। ਤੇ ਲਓ ਜੀ, ਬਸ ਥੋੜ੍ਹਾ ਹੀ ਕੰਮ ਰਹਿ ਗਿਆ।
ਫਿਰ ਇੱਕ ਲੈਂਜ ਹੋਰ ਪਾਉਣਾ ਪੈਣਾ।
ਹਾਂ, ਲੈਂਜ ਵੀ ਤਾਂ ਪੇ ਕਰਦਾ ਪੁੱਤ ਜੇ ਪਿੱਛੇ ਤੇ ਨਿਗਾਹ ਏ, ਠੀਕ ਨੀ? ਹੁਣ ਤਾਂ ਪਵਾ ਤੇ ਤਾਂ ਇਹਨੂੰ ਕਿਹਾ ਵੀ ਆਪਣੀ ਅੱਖ ਦੇ ਬਾਰੇ ਕੋਈ ਵੀ ਕੰਮ ਕਰਨਾ ਪਹਿਲਾਂ ਸੋਚ, ਸੇਫਟੀ ਰੱਖ।
ਮੈਂ ਡਿੰਪਲ ਝੂਟੇ ਲਈਏ।
ਹਾਂ,
ਲਾਣੇ ਨੂੰ ਵੀ ਨਾ ਕੁਛ।
ਐਨੇ ਨੂੰ ਜਿੰਨੇ ਨੂੰ ਐਨਾ ਵੀ ਨਹੀਂ ਹੈ ਵੀ ਆ ਫੜ ਰੱਖੂਗੀ, ਅਸੀਂ ਲੱਤਾਂ ਤੇ ਖਿੱਚ ਕੇ ਉਹਨਾਂ ਨੂੰ ਕਰ ਲੂੰਗੇ ਨਾ ਜਦੀ ਹੱਥ ਚੜ ਦੇਣੇ।
ਨਾ, ਇੰਨੀ ਪੱਕੀ ਵੀ ਨਹੀਂ ਹੈ।
ਹੈਂ, ਪੱਕੀ ਬਾ ਉਹੀ ਤਾਂ ਗੱਲ ਕਰਦੇ ਵੀ ਐਨੀ ਪੱਕੀ ਨਹੀਂ ਹੈ ਤੂੰ।
ਪੂਰੀ ਤੇ ਰਹਿ ਕੇ ਗਈ ਹੈ। ਨਾ, ਇੰਨੀ ਕੱਚੀ ਵੀ ਨਹੀਂ ਹੈ ਵੀ ਉਰੀ ਤੇ ਰਹਿ ਕੇ ਗਈ ਵੀ ਹੈ।
ਨਹੀਂ ਬਾਈ, ਸਚਾਈ ਤਾਂ ਮਨ ਤੋਂ ਨਿਕਲ ਗਈ। ਐਨੀ ਕਹਿੰਦਾ ਮੈਂ, ਕਹਿੰਦੀ ਮੈਂ ਪੱਕੀ ਵੀ ਨਹੀਂ ਹੈ।
ਆ ਦੇਖ, ਪਹਿਲਾਂ ਪਹਿਲਾਂ ਤਾਂ ਆਇਆ ਵਾ ਮੈਂ ਹੁਣ।
ਆ ਪੱਥਰ ਗਿਰ ਜਾਣੇ ਇਹਦੇ ਜਿਹੜਾ ਚਾੜਾ ਗਿਰ। ਓਏ ਓਏ ਓਏ।
ਹਾਂ ਹਾਂ, ਪੱਥਰ।
ਉਹ ਬੜਾ ਪੱਥਰ ਹੈ, ਬੜਾ ਪਾਸਾ ਹੋ ਜਾਏ ਤੇ ਬਾਈ ਕਰਨ ਨੂੰ ਪਹਿਲਾਂ ਕਰਨ ਨੂੰ ਸਮਝਾਵਾਂ, ਇਹ ਉਲਝਾ ਲੂਗਾ ਬੰਦਾ ਸਾਨੂੰ। ਚਲੋ ਸਮਾਪਤੀ ਹੋ ਗਈ। ਤੇ ਅੱਜ ਦਾ ਜਿਹੜਾ ਇਹ ਕਹਿਣਾ ਉਹਦੇ ਸ਼ੋਅ ਚੱਲ ਰਿਹਾ ਤਾਂ ਵੀ ਅੰਬੀਆਂ ਤੋੜਨ ਦਾ, ਉਹ ਹੁਣ ਖਤਮ ਹੋ ਚੁੱਕਾ ਏ। ਤੇ ਹੁਣ ਦੂਜੇ ਅੰਬ ਤੇ ਜਾਣਾ, ਕਹਿੰਦੇ ਕਮਲੀ ਅੰਬ ਹੈ ਕੋਈ, ਮਨਜੀਤ ਕਹਿੰਦੀ ਬੜਾ ਸਾਰਾ ਉਹ ਇਹਦਾ ਬਣਾਉਣਾ ਅਚਾਰ ਕੱਟ ਕੇ, ਤੇ ਉਹ ਚਟਨੀ ਵਾਸਤੇ ਅਸੀਂ ਅੰਬੜੀਆਂ ਅੰਬੀਆਂ ਲੈ ਕੇ ਆਉਂਗੇ। ਤੇ ਹੁਣ ਜਾ ਕੇ ਅਸੀਂ ਧੋ ਦਈਏ ਇਹਨਾਂ ਨੂੰ, ਧੋ ਕੇ ਰੱਖ ਦੇਣਾ।
ਉਰੇ ਤੋਂ ਲੰਦੇ ਲਿਆ।
ਉਹ ਹਾਂ ਸੱਚ, ਉਰੇ ਹੀ ਵਿੱਚ।
ਲਿਆ ਲਿਆ ਲਿਆ।
ਡਿੰਪਲ।
ਇਹ ਹੈ ਜੀ ਆਪਣੇ ਖੇਤ, ਉਹ ਤੱਕ ਚੀਲਾਂ ਦੇ ਦਰਖਤ, ਇਹ ਲਾਗ ਲਾਗ ਜਿੱਥੇ ਇੱਕ ਘਰ ਹੈ ਨਾ, ਉਹਦੇ ਚਾਰੇ ਪਾਸੇ ਉਹ ਘਰ ਦੀ ਜ਼ਮੀਨ ਹੈ। ਇਹ ਦੇਖੋ, ਇਹ ਖੇਤ ਬਣਾਇਆ ਵਾ ਪਹਿਲਾਂ। ਜਦੋਂ ਅਸੀਂ ਪਹਿਲਾਂ ਆਉਂਦੇ ਤੇ ਉਰੇ ਖੀਰੇ ਹਾ, ਟਮਾਟਰ ਬੇਲਾਂ ਵਾਲੇ, ਬੜੇ ਤਕੜੇ ਤਕੜੀ ਬੇਲਾਂ ਵਾਲੇ ਟਮਾਟਰ। ਇਹ ਹੈ ਜੀ ਸੰਭਾਲੂ, ਆਪਣੇ ਕਿ ਨਹੀਂ ਸੰਭਾਲੂ ਨਹੀਂ ਹੋਏ ਕਰਦਾ ਨਾ, ਸੰਭਾਲੂ ਦਾ ਪੇਡਾ ਹੈ ਬੋੜੀ ਦੇ ਨਾਲ।
ਪੁਦੀਨਾ ਦੇਖ ਲੈ, ਸਾਰੇ ਖੇਤ ਵਿੱਚ ਫੈਲ ਰਿਹਾ ਵਾ।
ਹਾਂ, ਪੁਦੀਨਾ ਦੇਖ ਲਓ ਜੀ, ਇਹ ਸਾਰਾ ਪੁਦੀਨਾ ਹੀ ਹੈ।
ਉਰੇ ਤਾਂ ਮੌਜ ਅੰਮਾ, ਜਿੱਧਰ ਮਰਜ਼ੀ ਤੁਰ।
ਆ ਦੇਖੋ,
ਹਾਂ, ਦੇਖੋ ਜੀ, ਇਹ ਬੱਕਰੀਆਂ ਬੁੱਕਰੀਆਂ ਵਾਸਤੇ ਬਹੁਤ ਬੈਸਟ ਹੈ ਨਾ। ਹੁਣ ਉਹੀ ਖਾਂਦੀਆਂ ਮਾੜਾ ਮੋਟਾ, ਕਦੇ ਕਦੇ ਮੂੰਹ ਮਾਰ ਲੈਂਦੀਆਂ। ਜਿਕਣਾ ਤੂੰ ਕਹਿ ਦਿੰਦੀ ਵੀ ਚਟਣੀ ਬਣਾਓ।
ਨਾ, ਮੈਂ ਨਹੀਂ ਕਹਿੰਦੀ, ਮੈਂ ਤੁਸੀਂ ਹੋ।
ਨਹੀਂ, ਠੀਕ ਹੈ। ਇੱਕ ਗੱਲ ਹੋਰ ਵੀ ਹੈ, ਜਿਹੜਾ ਇਹ ਪੇਡਾ ਲੱਗਿਆ ਹੋਣਾ, ਇਹ ਨਾਖਾਂ ਦਾ ਜੀ, ਨਾਖਾਂ ਦਾ ਪੇਡਾ ਇਹ, ਮਨਜੀਤ ਕਹਿੰਦੀ ਹੈ।
ਬਈ ਬਹੁਤ ਖਾਈਆਂ ਅਸੀਂ। ਦੇਖੀ ਹਾਂ, ਆਹ ਪੱਥਰ ਹੈ, ਇੱਥੇ ਨੂੰ ਚੜ੍ਹਦੇ ਹੁੰਦੇ ਤਾਂ ਹੁਣ ਤਾਂ ਉਹ ਜਿਹੇ ਰਸਤੇ ਹੀ ਨਹੀਂ ਰਹੇ।
ਪੂਰੇ
ਇੱਥੇ ਨੂੰ ਚੜ੍ਹਨਾ ਸੀ, ਨਾਸ਼ਪਾਤੀ ਤੋੜਨੀ ਆ। ਆਹ ਵਾਲਾ ਪੱਥਰ ਹੈ ਜਿਹਦੇ 'ਤੇ ਬੈਠ ਕੇ ਖਾਣੀਆਂ ਸੀ।
ਅੱਛਾ।
ਛੋਟਾ ਜਿਹਾ ਹੀ ਹੈ, ਉੱਪਰ ਤੇ ਤਾਂ ਖਾਸਾ ਬੜਾ ਹੈ, ਇੱਧਰ ਨੂੰ ਥੋੜਾ ਦਿਖਦਾ ਹੈ।
ਜਣੋ ਥੱਲੇ ਨੂੰ ਹੈ 5-6 ਫੁੱਟ ਦੀ ਹਾਈਟ ਪੱਥਰ ਦੀ। ਇੱਕ ਹੋਰ ਦੇਖੋ ਜੀ, ਉਰੇ ਤੋਂ ਵੀ ਪਾਣੀ ਨਿਕਲ ਰਿਹਾ ਹੈ। ਹੁਣ ਐ ਨਹੀਂ ਪਤਾ ਵੀ ਇਹ ਪਾਣੀ ਕਿੰਨੀ ਕੁ ਦੂਰ ਤੋਂ ਮਾਰ ਕਰ ਰਿਹਾ। ਵੈਸੇ ਤਾਂ ਮੈਨੂੰ ਲੱਗਦਾ ਉਰੇ ਨੂੰ ਪਾਈਪ ਲੰਘਦਾ ਟੂਟੀ ਵਾਲਾ। ਇਹ ਦੇਖੋ ਪੁਦੀਨਾ ਆਹ।
ਉਰੇ ਵੀ ਪੁਦੀਨਾ।
ਜੇ ਨਾ ਆਪਣਾ ਗਲ ਖਰਾਬ ਹੋਇਆ ਵਾ ਨਾ, ਗਲ ਪੱਕਿਆ ਵਾ।
ਇਹ ਨਹੀਂ ਹੈ।
ਇਹੀ ਹੈ ਲਾਲ ਜਿਹਾ ਗੋਭ ਆ, ਦੇਖ ਖਾ ਬਕ ਬਕ ਖਾਲ। ਇਹ ਹੁਣ ਬੜਾ ਹੋ ਗਿਆ ਨਾ। ਚਾਚੇ ਨੇ ਤਾਂ ਆਪਾਂ ਨੂੰ ਗੋਭ ਜੀ ਤੋੜ ਕੇ ਦੇਈ ਤੀ ਜਾਂ ਸਿਆਲਿਆਂ ਦੇ ਬਾਅਦ ਆਏ ਤੇ। ਲਓ ਜੀ, ਆਪਣੇ ਆੜੂ ਐਤਕੀ ਨਾ ਮੀਂਹ ਨਹੀਂ ਪਿਆ, ਨਹੀਂ ਤਾਂ ਨਾ ਹੁਣ ਜੇ ਮੀਂਹ ਪੈ ਜਾਂਦਾ ਨਾ ਕਿਤੇ ਐਡੇ ਐਡੇ ਕਪਰ, ਫਿਰ ਇਹਨਾਂ 'ਚ ਕੀੜਾ ਜਿਹਾ ਲੱਗ ਜਾਂਦਾ ਜੀ। ਤੇ ਇੱਕ ਹੋਰ ਤੁਹਾਨੂੰ ਸਿਸਟਮ ਦਿਖਾ ਦਿੰਦੇ ਜੀ। ਚਾਚਾ ਕਹਿੰਦਾ ਇਹਨਾਂ ਨੇ ਝੜ ਜਾਣਾ ਤਾਂ ਹੁਣ ਤੱਕ। ਮੈਂ ਫਿਰ ਕਿੱਦਾਂ ਰੋਕੇ ਤੈਂ? ਕਹਿੰਦਾ ਉਹ ਵੀ ਇੱਕ ਸਿਸਟਮ ਕਰਿਆ। ਮੈਂ ਕਿਆ ਚੱਕਰ ਤਾਂ? ਕਹਿੰਦਾ ਜਿੱਕਣਾ ਨਾ ਹੁਣ ਕਿਸੇ ਵੀ ਦਰਖਤ ਨੂੰ ਫਲ ਲੱਗਦਾ, ਉਹਨੂੰ ਪਾਣੀ ਜ਼ਰੂਰੀ ਹੁੰਦਾ। ਕਹਿੰਦਾ ਅਸੀਂ 3-4 ਸਾਲ ਤੇ ਸੋਚਦੇ ਆਂ ਵੀ ਇਹਦੇ ਝੜਨ ਕਾਹਤੇ ਲੱਗ ਜਾਂਦੇ ਆ ਥੋੜ੍ਹੇ ਥੋੜ੍ਹੇ ਬੜੇ ਹੋ ਕੇ। ਕਹਿੰਦਾ ਐਤਕੀ ਨਹੀਂ ਦੇਖ ਝੜੇ। ਮੈਂ ਬਾਕੀ ਚਾਚੇ ਐਤਕੀ ਤਾਂ ਝੜੇ ਨਹੀਂ ਹੈ। ਤਾਂ ਚਾਚੇ ਨੇ ਪਤਾ ਕਿਆ ਇਲਾਜ ਕਰਿਆ? ਇਹਦਾ 2 ਨੰਬਰ ਦਾ ਗਲੂਕੋਸ ਲਾ ਤਿਆ। ਇਹ ਢੋਲ 'ਚ ਪਾ ਕੇ ਨਾ ਪਾਣੀ ਜੀ ਅੱਧਾ ਭਰਤਿਆ ਤਾਂ ਕਹਿੰਦਾ ਮੈਂ ਪਰਸੋਂ ਚੌਥਾ ਹੈਂ, ਫਿਰ ਨਾ ਉਰੇ ਨੂੰ ਖੱਡ ਕੱਢਤੀ। ਉਹ ਦੇਖੋ ਤੋਕਾ ਗਿਰਦਾ ਨਾ ਜੀ, ਬਾਈ ਇੱਕ ਇੱਕ ਤੋਕਾ ਗਿਰੀ ਜਾਣਾ ਇਹਦਾ ਹੈ ਜੀ। ਆਹ ਦੇਖੋ ਇੱਕ ਇੱਕ ਤੋਕਾ, ਪਾਣੀ ਲੱਗ ਰਿਹਾ ਇਹਦੀ ਜੜ੍ਹਾਂ ਨੂੰ। ਹੈ ਨਾ ਜੀ ਸਕੀਮ? ਹਾਂ, ਬਣ ਗਈ ਗੱਲ। ਇਹੋ ਜਿਹੀ ਸਕੀਮ ਲਾਣੀ ਚਾਹੀਦੀ ਹੈ ਵੀ ਜਿਹੜਾ ਸਾਨੂੰ ਰੋਜ਼ ਨਾ ਬਾਲਟੀਆਂ ਚੱਕੀ ਫਿਰੀ ਗਏ, ਬਾ ਇੱਕ ਵਾਰੀ ਢੋਲ ਮਾ ਪਾ ਦੋ, 5-7 ਦਿਨ ਬਾਅਦ ਬਾ ਹੌਲੀ ਹੌਲੀ ਚੱਲੀ ਜਾਣਾ ਕੰਮ ਨੇ। ਅੰਬੀਆਂ ਦਿਖਦੀਆਂ ਨਹੀਂ ਉਰਾਂ ਤੇ, ਵਿੱਚ ਬਹੁਤ ਅੰਬ ਹੈ ਜੇ ਲੱਗਿਆ ਵਾ ਇਹਨੂੰ। 8-8, 10-10 ਅੰਬੀਆਂ ਦੇ ਗੁੱਛੇ ਆ ਜੀ। ਲਓ ਜੀ, ਧੋ ਧੁਆਈ ਚੱਲ ਪਈ ਨਾਲ ਦੀ ਨਾਲ। ਆਪਣੇ ਵਰਕਰ ਫਾਸਟ ਹੈ ਪੂਰੇ ਐਨ। ਚੱਲ ਬਾਈ ਮਨਜੀਤ, ਹੋ ਜਾ ਲਾਗ ਨੂੰ। ਆ ਵੀ ਆ ਗਿਆ। ਚੱਲ ਚੱਲ ਬਾਈ, ਚੱਲ ਕਰਨ ਦੇ, ਕਰਨ ਦਾ ਫਰੈਂਡ।
ਨਹੀਂ, ਨਹੀਂ, ਇਹ ਡੋਲ ਦੇਣਾ ਆਪਾਂ ਨੇ ਫੇਰ ਉਹ।
ਨਾ ਬਸ ਇੱਕ ਵਾਰੀ ਉਹ ਬਹੁਤ ਹੈ।
ਨਾ।
ਧੋ ਤਾਂ ਹੋ ਗਈਆਂ ਹੁਣ।
ਦੋ ਵਾਰੀ ਧੋ ਕੇ।
ਓਹੋ ਮਨਜੀਤ।
ਚਾਚਾ ਹੈ ਸਫਾਈ ਗੱਲ ਕੰਮ ਕਰਦਾ ਹੈ।
ਹਾਂ, ਚੱਲ ਧੋ।
ਪਤਾ ਵੀ ਕਿਆ ਵੀ ਉਹ ਜਿਹੜਾ ਚਿਊ ਦਾ ਨਹੀਂ ਰਹਿ ਜਾਣਾ ਵਿੱਚ, ਉਹ ਖਰਾਬ ਕਰਦਾ ਕਹਿੰਦੇ।
ਬਸ ਬਸ, ਚਾਹਾ ਚਾਹਾ।
ਹਾਂ।
ਐਂ ਕਰੋ ਫਿਰ ਇੱਕ ਵਾਰੀ ਐਵੇਂ ਪਾਣੀ ਪਾ ਲਓ ਬੜੀ ਬਾਲਟੀ 'ਚ।
ਹਾਂ, ਨਾ।
ਉਹਦੇ 'ਚ ਕੱਢੀ ਜਾਣੀਆਂ।
ਇੱਥੇ ਕੱਢ ਦੋ ਅੰਬ ਲੋ।
ਉਧਰ ਗੈਲ ਦੀ ਗੱਲ ਸੁੱਕਣੀਆਂ ਪਾਈ ਜਾਣੀਆਂ। ਲੈ ਵੀ ਜਸਕਰਨ ਸਾਰਾ ਪੂਰਾ ਕੰਮ। ਦੇਖ ਹੁਣ ਜੇ ਕੰਮ ਕਰ ਰਿਹਾ, ਇਹਨੂੰ ਸ਼ੌਂਕ ਹੈ ਵੀ ਮੈਂ ਕਰਾਂ, ਨਿਆਣੇ ਨੂੰ ਹੁੰਦਾ, ਫਿਰ ਉਹਨੂੰ ਰੋਕੋ ਨਾ। ਹਾਂ, ਉਹ ਕੰਮ ਨਾ ਕਰਾਓ ਜਿਹੜਾ ਉਹਦਾ ਕਰਨੇ ਦਾ ਹੈ ਨਹੀਂ। ਜਿਹੜਾ ਕਰ ਸਕਦਾ ਉਹ ਲਾ ਦਿਓ, ਨਾਲੇ ਨਿਆਣਾ ਫਿਰ ਤੰਗ ਨਹੀਂ ਕਰਦਾ, ਆਪਣੇ ਕੰਮ 'ਚ ਰੁੱਝਿਆ ਰਹਿੰਦਾ। ਨਹੀਂ ਵੈਸੇ ਤਾਂ ਨਹੀਂ, ਹੁਣ ਤਾਂ ਨਹੀਂ ਰਿਹਾ ਨਾ। ਤੂੰ ਰਹਿਣ ਦੇ ਪੁੱਤਰ ਜੀ, ਰਹਿਣ ਦੇ। ਠੀਕ ਹੈ, ਹੁਣ ਨਹੀਂ।
ਲਓ ਜੀ, ਹੁਣ ਧੋ ਕੇ ਪਾ ਦੇਣੇ ਸੁੱਕਣੇ ਅੰਬ।
ਬਰਸਾਤ ਨੂੰ ਸੁੱਕਦੇ ਨਹੀਂ ਨਾ ਅੰਬ, ਬਰਸਾਤ ਨੂੰ ਸੁੱਕਦੇ ਨਹੀਂ ਅੰਬ।
ਇਹਦੇ 'ਚ ਥਾਲੋ ਦੂਏ ਵੀ ਹਨਾ।
ਹਾਂ, ਕੁਰਸੀ 'ਤੇ ਬੈਠ ਜਾਵਾਂ?
ਹਾਂ ਹਾਂ, ਬਹਿ ਜਾ, ਬਹਿ ਜਾ।
ਕਿਤੇ ਚਾਚੇ ਉਹੀ ਕੰਮ ਨਾ ਹੋਵੇ।
ਨਹੀਂ ਹੁੰਦਾ, ਨਹੀਂ।
ਹੋ ਗਈ ਹੋਈ।
ਨਵੀਂ ਸੀ ਬਿਲਕੁਲ, ਮਾੜਾ ਜਿਹਾ ਬੈਠਾ ਮੈਂ ਇੱਕ ਦਿਨ,
ਉਹ ਹਾਰਡ ਹੋ ਗਿਆ ਹੁਣ।
ਪਣੀ ਹੋ ਗਿਆ ਜੋ 1 ਲੱਖ।
ਪਰ ਫੇਰ ਵੀ ਖਾਸਾ ਟਾਈਮ ਕੱਢ ਗਈਆਂ ਇਹ, ਹਨਾ?
ਪਤਾ ਨਹੀਂ ਸਾਰਿਆਂ ਨੂੰ ਕਿਆ ਹੋਇਆ।
ਬਸ ਇਹਨਾਂ ਦਾ ਟਾਈਮ ਇੰਨਾ ਕੁ ਹੈ।
ਵਧੀਆ ਵੀ ਮਿਲਦੀਆਂ ਕੁਰਸੀਆਂ ਜਿਹੜੇ।
ਨਾ, ਫੇਰ ਵੀ ਚਾਚੇ ਕਈ ਸਾਲ ਕੱਢ ਗਈਆਂ ਇਹ।
ਆਨੇ ਨਾ, ਇਹ ਘਟੀਆ ਲਿਆਨੇ।
ਪਤਾ ਨਹੀਂ ਸਾਰੀਆਂ ਨੂੰ ਮਸਾਲਾ ਹੁੰਦਾ ਲਾਇਆ ਵਾ।
ਨਹੀਂ, ਉਹ ਘਟੀਆ ਰਬੜ ਦੀ ਹੁੰਦੀ। ਸਾਡੇ ਵੀ ਨਹੀਂ ਆਨੇ। ਮਨਜੀਤ ਕਹੀ ਜਾਂਦੀ ਸੀ, ਮੈਂ ਰੋਕ ਤੇ ਮੈਂ ਦੁਕਾਨ ਪਰ ਲੈ ਲਈਆਂ ਦੋ।
ਅੱਛਾ।
ਇਹਦੇ ਨਾਲ ਦੀਆਂ ਕੜਕ ਦੇ ਕੇ ਪਾਟ ਗਈਆਂ।
ਹਾਂ।
5-5 ਦਿਨ ਬਾਅਦ ਉੱਥੇ ਪਈਆਂ।
ਇੱਕ ਸਾਡੇ ਕੋਲ ਇੰਨੇ ਸਾਲ ਦੀ ਪਈ ਹੈ ਕੁਰਸੀ ਪਾਪਾ ਦੁਕਾਨ ਮਾ, ਅਜੇ ਤੱਕ ਨਹੀਂ ਟੁੱਟੀ ਹੈਗੀ ਉਹ। ਇੰਨੀ ਵਧੀਆ ਮਾਲ ਹੈ।
ਟੁੱਟਦੀ ਹੀ ਨਹੀਂ।
ਇੰਨੀ ਵਧੀਆ ਹੁੰਦੀ ਆ ਉਹ।
ਬਸ ਦੂਏ ਵੀ ਹੁਣੀ ਤੋੜ ਲਿਆਣੇ।
ਧੋ ਦਈਏ, ਧੋ ਦਈਏ, ਅੰਬ ਧੋ ਦਈਏ, ਧੋ ਦਈਏ।
ਅੰਬ ਨਹੀਂ ਹੈ ਉਹ, ਛੇਲੀ ਹੈ ਉਹ।
ਕਰਨ ਦਾ ਫਰੈਂਡ ਆ।
ਇਹਦਾ ਨਾਮ ਸਵੀਟੀ ਹੈ, ਸਵੀਟੀ ਹੈ।
ਤਾਂ ਹੀ ਆਈ ਜਾਂਦੀ ਆ ਲਾਗ ਨੂੰ।
ਸੁਨੈਨਾ।
ਦੂਸਰੀ ਸੁਨੈਨਾ ਕਾਲੀ।
ਸੁਨੈਨਾ, ਨਾਮ ਦੇਖ ਲੈ।
ਛੇਲੀ ਦਾ ਨਾਮ ਟਿੰਕੂ, ਇੱਕ ਚਿੰਟੂ, ਪਤਾ ਨਹੀਂ।
ਟਿੰਕੂ ਚਿੰਟੂ ਤਾਂ ਸਾਰੇ ਖਰਾਬ।
ਬਸ ਧੋਏ ਹੋਏ ਵੇ ਚਾਚੇ ਇਹ। ਕੱਢ ਦੇ ਪੁੱਤ ਕਰਨ।
ਅੱਜ ਕੱਲ੍ਹ ਤਾਂ ਬਸ ਮਿੰਟ 'ਚ ਸੁੱਕ ਜਾਣੇ।
ਹੈਂ?
ਮਿੰਟ 'ਚ।
ਆ ਦੇਖ, ਸੁੱਕ ਗਏ ਇੱਧਰ।
ਬਸ ਇਹ
ਬਰਸਾਤ ਨੂੰ ਨਹੀਂ ਸੁੱਕਦੇ ਅੰਬ। ਕਦੀ ਜਾਓ, ਕਦੀ ਅੰਦਰ, ਕਦੀ ਬਾਹਰ, ਖਾਏ ਖਾਏ ਨਹੀਂ।
ਦੇਖੀ, ਉਹ ਪਿੱਛੇ ਉਹ ਲਾਈਟ ਵਾਲਾ ਸੁੱਚ ਜਾਏ ਉਹ।
ਉਹ ਡਿੰਪਲ ਚੱਕੀਆਂ ਕੇ ਛੇਤੀ।
ਜੀ, ਬਹੁਤ ਮਿਹਨਤ ਮਕਸਦ ਤੇ ਬਾਅਦ ਚਾਚਾ ਜੀ ਨੇ ਅੰਬੀਆਂ ਵੀ ਵੱਢ ਲਈਆਂ, ਸਾਰਾ ਕੁਝ ਕਰ ਲਿਆ। ਤੇ ਹੁਣ ਚਾਚੇ, ਹੁਣ ਅਗਲਾ ਪ੍ਰੋਸੀਜਰ ਕਿਆ ਇਹਦਾ?
ਇਹਦੇ 'ਚ ਨਮਕ ਪਾਊਂ ਜੀ ਪਹਿਲੇ।
ਪਹਿਲਾਂ ਨਮਕ ਪਊਗਾ, ਹੈਂ ਜੀ?
ਹਾਂ ਜੀ, ਫਿਰ ਇਹਦਾ ਜਿਹੜਾ ਖੱਟਾਪਣ ਹੈ, ਹਾਂ, ਜ਼ਿਆਦਾ ਉਹ ਨਿਕਲ ਜਾਣਾ, ਅੱਛਾ। ਸਾਬੀ ਰਹਿ ਜਾਣਾ ਇਹਦੇ ਵਿੱਚ। ਨਮਕ ਵੀ ਅਚਾਰ ਨੇ ਆਪਣੇ ਆਪ ਹੀ ਲੈ ਲੈਣਾ ਜਿੰਨਾ ਕੁ ਚਾਹੀਦਾ।
ਚਾਹੀਦਾ ਏ।
ਹਾਂ।
ਤੇ ਹੁਣ ਬਸ ਆਪਾਂ ਨਾ ਜਿਕਣਾ ਦੇਖੋ ਜੀ, ਸਭ ਤੋਂ ਪਹਿਲਾਂ ਅਸੀਂ ਧੋ ਲੀਆਂ ਤੀਆਂ।
ਹਾਂ।
ਤੁਸੀਂ ਬਲੌਗ 'ਚ ਦੇਖ ਰਹੇ। ਹੁਣ ਕੱਟ ਵੱਟ ਕਰ ਲਈ।
ਹਾਂ।
ਇਸ ਤੋਂ ਬਾਅਦ ਹੁਣ ਅਸੀਂ ਸਿਰਫ ਨਮਕ ਪਾਣਾ।
ਹਾਂ।
ਨਮਕ ਪਾ ਕੇ ਚਾਚਾ ਕਹਿੰਦਾ ਐਂ ਤਾਂ ਆਪਾਂ ਇਹਨੂੰ ਬਾਹਰ ਮੰਜੇ ਪਰ ਫੋਲ ਦਿੰਦੇ ਨਮਕ ਲਾ ਕੇ ਜਾਂ ਕੱਪੜੇ 'ਚ ਪਾ ਦਿੰਦੇ, ਕਹਿੰਦਾ ਉਹ ਸਹੀ ਨਹੀਂ ਹੈ।
ਹਾਂ।
ਹੈ।
ਉਹ ਸਾਂਭੀ ਜਾ ਕੇ ਫੇਰ ਖਾ ਲਈਂ, ਜਾਈਂ, ਜਾਈਂ, ਜਾਈਂ ਬਾਈ, ਸਾਨੂੰ ਤੰਗ ਕਰ ਰਹੀ ਹੈ। ਇੱਕ ਤਾਂ ਹਵਾ, ਇੱਕ ਹੈ, ਫੜ ਲੈ ਇਹਨੂੰ, ਫੜ ਲੈ, ਪਰਾਂ ਲੈ ਜਾ। ਦੇਖੋ ਜੀ, ਐਦਾਂ ਪੈ ਰਿਹਾ ਨਮਕ। ਹਟ! ਪਰਾਂ ਲੈ ਜਾ। ਦੇਖੋ, ਇਹ ਬੱਚੇ ਬਹੁਤ ਤੰਗ ਕਰਦੇ। ਹਟ, ਹਟ। ਕਰਨ, ਫੜ ਕੇ ਪਰਾਂ ਕਰ, ਇੱਕ ਹੱਥ ਕਰਿਆ ਪਤਾ। ਲਓ ਜੀ, ਅਚਾਰ ਦੀ ਤਿਆਰੀ ਪੂਰੀ ਚੱਲ ਰਹੀ ਹੈ। ਮਨਜੀਤ, ਥੱਲੇ ਤੱਕ ਹੱਥ ਮਾਰਦੇ ਆ। ਲਓ। ਤੇ ਘੱਟੋ ਘੱਟ ਹੋਣਾ ਚਾਚੇ, ਮੈਨੂੰ ਲੱਗਦਾ 10, 15 ਕਿਲੋ ਤਾਂ ਹੈਗਾ ਅੰਬੀਆਂ, ਹੈਂ?
ਬਸ 10।
10 ਕਿਲੋ ਦੇ ਹੈਗੇ ਆ ਗੇੜ 'ਚ। ਗੁਠਲੀ ਵੀ ਦੇਖੀ ਜਾਈਂ ਮਨਜੀਤ, ਕਰਨ ਆਹ ਦੇ ਤੇਰੇ ਲਾਗ ਵੀ ਪਈ ਇੱਕ ਹੱਥ ਦੇ। ਆਹ ਉੱਪਰੇ ਪਈ ਦੇਖੀ, ਆ ਛਿੱਕੜੀ ਜਿਹੀ ਗਰੇ ਹੋਈ ਵੀ। ਹਾਂ। ਕਰਨ ਦੀ ਡਿਊਟੀ ਲਾਈ ਸੀ ਨਾ ਜੀ ਅਸੀਂ ਕੱਢਣ ਨੂੰ। ਅੱਧੀਆਂ ਛੱਡ ਗਿਆ ਜੀ।
ਹਾਂ ਯਾਰ, ਮੈਨੂੰ ਵਧੀਆ ਲੱਗਦਾ ਖਾਣੇ ਨੂੰ।
ਕਿਆ? ਅਜੇ ਨਾ ਖਾਈਂ।
ਉਹ ਆ ਮੈਂ ਖਾ ਸਕਦਾ।
ਖੱਟਾ ਏ।
ਮਨੀ ਕਿਆ ਕਰਦੀ ਹੈ?
ਮਨਜੀਤ ਤਾਂ ਗਿਰ ਗਈ ਪਿੱਛੇ ਨੂੰ। ਦੇਖੀਂ ਕਿਤੇ ਧੁੱਪ ਧੱਪ ਕਰਕੇ ਤਾਂ ਨਹੀਂ ਮਨਜੀਤ?
ਬਾਹਰ ਜਾ।
ਨਹੀਂ ਖਾ ਸਕਦੇ। ਤੇ ਚਾਚੇ, ਉਹਤੇ ਬਾਅਦ ਕਿਆ ਪ੍ਰੋਸੀਜਰ ਕਰੂੰਗੇ ਫਿਰ? ਫਿਰ ਹਲਦੀ ਨਹੀਂ ਲਾਣੀ ਇਹਨੂੰ?
ਹਲਦੀ ਲਾਣੀ, ਕੱਢ ਕੇ ਸੁਕੋ ਕੇ।
ਹੈਂ?
ਸੁਕਾਉਣਾ ਸੀ ਬਸ ਕੱਢ ਕੇ।
ਅੱਛਾ, ਜ਼ਿਆਦਾ ਹੁਣ ਇਹਨੂੰ ਕਿੰਨਾ ਟਾਈਮ ਰੱਖਣਾ ਆਪਾਂ ਨੇ ਨੂਣ ਲਾ ਕੇ? ਘੰਟਾ, 2 ਘੰਟਾ ਜਾਂ 3, ਹਨਾ?
ਹਾਂ।
ਉਹ ਤੇ ਬਾਅਦ ਇਹਨੇ ਸਾਰਾ ਗਿੱਲਾ ਜਿਹਾ ਪਾਣੀ ਛੱਡ ਦੇਣਾ, ਹਨਾ ਜੀ? ਉਸ ਤੋਂ ਬਾਅਦ ਫਿਰ ਇਹਨੂੰ ਕੱਢ ਕੇ ਬਾਹਰ।
ਹਾਂ ਜੀ।
ਧੋਣਾ ਤਾਂ ਨਹੀਂ ਹੈ ਜੀ?
ਨਾ, ਸੁਕਾਉਣੇ।
ਇਹਦੇ ਵਾਸਤੇ ਇੱਕ ਨੂਣ ਦੀ ਥੈਲੀ ਬਹੁਤ ਹੈ ਕਿ ਹੋਰ ਪਊਗੀ ਅੱਧੀ?
ਬਸ, ਬਹੁਤ ਹੈ ਬਸ। ਇਹਦੇ 'ਚ ਅਸੀਂ ਲੂਣ ਥੋੜਾ ਹੀ ਪਾਣਾ ਹੁਣ। ਜਿਹੜਾ ਅੰਬਾਂ ਨੇ ਪੀਣਾ ਲੂਣ ਨਾ ਚਾਹੀਦਾ ਜਿੰਨਾ।
ਉਹ ਰੱਖ ਲੈਣਾ, ਬਾਕੀ ਖੱਟੇ ਪਾਣੀ ਗੈਲ ਧੋ ਹੋ ਜਾਣਾ।
ਹੋਰ ਇਹਨੇ ਕੱਢ ਦੇਣਾ ਸਾਰਾ।
ਦੋਏ ਕੰਮ ਹੋ ਜਾਣਾ ਇੱਕ ਵਾਰ 'ਚ।
ਹਾਂ।
ਤੇ ਪਾਣੀ ਵੀ ਖੱਟਾ ਨਿਕਲ ਜਾਣਾ। ਤੇ ਉਸ ਤੋਂ ਬਾਅਦ ਫਿਰ ਇਹਨੂੰ ਸੁੱਕਣਾ ਪਾਉਂਗੇ ਜੀ ਹਲਦੀ ਲਾ ਕੇ। ਹਲਦੀ ਲਾਉਂਗੇ 3-4 ਘੰਟੇ ਸ਼ਾਮ ਨੂੰ, ਹਨਾ ਜੀ? ਤੇ ਫਿਰ ਕਿੰਨਾ ਟਾਈਮ ਰੱਖਣਾ ਹਲਦੀ ਲਾ ਕੇ ਜੀ ਇਹਨੂੰ?
ਹਲਦੀ ਲਾ ਕੇ ਸੁਕਾਉਣਾ।
ਹੈਂ?
ਸੁਕੋ ਲੈਣਾ।
ਅੱਛਾ ਜੀ।
ਫਿਰ ਸੁਕੋ ਕੇ ਫਿਰ
ਧੁੱਪਾਂ 'ਚ ਵੀ ਰੱਖਣਾ ਜੀ?
ਹਾਂ, ਮੰਜੇ ਪਰ।
ਠੀਕ।
ਬਸ ਫਿਰ ਜਦ ਇਹਨੇ ਖੁਸ਼ਕ ਜਿਹਾ ਹੋ ਜਾਣਾ, ਬਸ ਫਿਰ ਤੇਲ ਪਾ ਕੇ, ਸਾਰੇ ਮਸਾਲੇ ਪਾ ਕੇ, ਦਰੜ ਕੇ।
ਅੱਛਾ ਜੀ।
ਦਲੀਏ ਜਿਹਾ ਕਰਕੇ।
ਠੀਕ। ਲਓ ਜੀ, ਪ੍ਰੋਸੀਜਰ ਬਹੁਤ ਤਕੜਾ ਏ, ਛੋਟਾ ਮੋਟਾ ਨਹੀਂ ਹੈ ਮਨਜੀਤ। ਹਾਂ, ਸਾਡੇ ਲੈ ਦੱਸ, ਦੱਸ। ਲੈ ਬਈ, ਹੁਣ ਉਤਰੀ ਐ। ਤੇ ਲਓ ਜੀ, ਹੁਣ ਥੋੜਾ ਕੁ ਨਾ ਮੌਸਮ, ਹਵਾ ਚੱਲ ਪਈ ਨਾ, ਜ਼ਿਆਦਾ ਜਿੱਕਣਾ ਆਪਣੇ ਕਹਿੰਦੇ ਕਹਿ ਦਿੰਦੇ ਨੇਰੀ ਦੀ ਗਹਿਰ ਜੀ ਨੇਰੀ ਆਊਗੀ, ਉਹ ਗਹਿਰ ਜੀ ਹੋਈ ਵੀ ਤੀ ਜੀ ਪਹਿਲਾਂ, ਤੇ ਪਹਾੜਾਂ ਤੇ ਕੁਛ ਦਿਖਾਈ ਨਹੀਂ ਤਾ ਦਿਖਦਾ, ਕਲੀਅਰ ਨਹੀਂ ਤੇ ਦਿਖਦੇ ਪਹਾੜ, ਤੇ ਹੁਣ ਐਨ ਕਲੀਅਰ ਦਿਖ ਰਿਹਾ ਜੀ ਵਿਊ।
ਉਹ ਫੇਰ ਤਾਂ ਲੈ ਗਈ।
ਹੈਂ?
ਉਹ ਪਾਪਾ, ਫੇਰ ਤੇ ਲੈ ਗਈ।
ਤੇ ਬਾਕੀ ਜੀ ਹੁਣ ਜਸਕਰਨ ਕੋਈ ਨਾ ਕੋਈ ਪੰਗਾ ਖੜਾ ਕਰਦਾ ਰਹਿੰਦਾ। ਇਹ ਦੇਖੋ ਜੀ, ਗਰਮੀ ਬਹੁਤ ਹੈ, ਧੁੱਪ, ਤੇ ਬਾਹਰ ਫਿਰ ਰਹੇ। ਬੱਸ ਕਰ ਹੁਣ ਓਏ, ਬੱਸ ਕਰ ਹੁਣ, ਬੱਸ ਕਰ।
ਚੱਲ, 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 ਲੈ ਜਾ, ਲੈ ਜਾ, ਲੈ ਜਾ।
<laughs> ਤੇ ਲਓ ਜੀ, ਕਹਿਣਾ ਉਹਦੇ ਹਾਸੀ ਮਜ਼ਾਕ ਵੀ ਜ਼ਰੂਰ ਚਾਹੀਦਾ। ਤੇ ਦੇਖ ਲਓ ਜੀ ਇੱਧਰ ਦਾ ਵੈਦਰ, ਮੌਸਮ। ਹਾਂ, ਉਹ ਦੇਖੋ, ਹੁਣ ਵੱਧ ਰਹੀ ਹੈ ਨਾ, ਉਹਦੇ ਬੇਬਸ ਹੋ ਰਹੀ ਹੈ।
ਮੈਂ ਤਾਂ ਹੀ ਕਹਿੰਦੀ ਵੀ
ਅਸੀਂ ਤਾਂ ਆ ਗਏ ਬਈ, ਅਸੀਂ ਵੀ ਘਰਾਂ ਨੂੰ ਚੱਲੇ, ਗੈਲ ਕਰਨ ਵੀ ਤਾਂ ਵੀ ਅਸੀਂ ਘਰਾਂ ਆ ਕੇ ਸਾਂਭੂਗੇ।
ਉਹ ਦੇਖ, ਉਹ ਦੇਖ, ਦੇਖੀ, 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 ਹੁਣ ਦੇਖੀ।
ਆਹ ਦੇਖ।
ਔਰ ਨਾਨੂ ਕਹਿਣ ਲੱਗਿਆ ਸੀ ਪਾਣੀ ਲਿਆਓ, ਬਸ ਹੋ ਗਿਆ ਕੰਮ ਇਹਦਾ ਤਾਂ ਅੱਗ ਦਾ।
ਹੁਣ ਕਰੇ ਵੀ ਕਿਆ ਅੱਗ ਦੇ ਉੱਪਰ? ਤਿੰਨ ਚੀਜ਼ਾਂ ਜੀ, ਹਵਾ, ਪਾਣੀ, ਅੱਗ। ਇਹਨਾਂ ਦੇ ਉੱਪਰ ਕੋਈ ਜ਼ੋਰ ਨਹੀਂ ਹੈ ਕਿਸੇ ਦਾ ਵੀ। ਜਦ ਕਿਤੇ ਇਹ ਆਪਣੀ ਆਈ ਤੇ ਆ ਜਾਵੇ ਨਾ, ਮਤਲਬ ਹੀ ਨਹੀਂ ਬਣਦਾ ਹੈ।
ਕੁਦਰਤੀ ਅੱਜ ਹਵਾ ਵੀ ਬਈ ਚੱਲ ਰਹੀ ਹੈ।
ਹੁਣ ਚੱਲੀ ਹੈ ਸ਼ਾਮ ਨੂੰ। ਉਹ ਦੇਖ, ਬਣੀ ਨਾ, ਹੁਣ ਦੇਖੋ ਉੱਪਰ ਤੱਕ ਆਈ ਲਾਟ, ਉਹ ਦੇਖੋ, ਇਹ ਆ ਦੇਖੋ।
ਇਹ ਧਿਆਨ ਰੱਖਣਾ ਪੈਣਾ।
ਬਾਈ ਜਾਗ ਲਓ ਅੱਜ ਰਾਤ ਨੂੰ। ਚਾਚੀ ਦੀ ਗੱਲ ਪੱਕੀ ਹੈ, ਕਹਿੰਦੀ ਵੀ ਚਾਚਾ ਵੀ ਕਹਿੰਦਾ ਰਾਤ ਨੂੰ ਜਾਗੋ, ਜਾਗਣਾ ਪੈਣਾ ਅੱਜ ਤੋਂ ਕਹਿੰਦਾ। ਮਹਾ ਅਸੀਂ ਤਿਆਰ ਆਂ। ਦੇਖੋ ਜੀ, ਪੈਨੇ ਪਟਾਕੇ।
ਤੇਰਾ ਰਾਵਣ ਨਹੀਂ ਜਲੇ ਕਰਦਾ, ਤੇਰਾ ਵੱਜਣ ਲੱਗੇ ਵੇ।
ਹੈਂ, ਹੈਂ ਬਾਈ, ਹੈਂ?
ਤੇਰਾ ਰਾਵਣ।
ਹਾਂ, ਬਿਲਕੁਲ ਰਾਈਟ ਗੱਲ ਹੈ ਤੇਰੀ, ਰਾਈਟ। ਐਕਣੀ ਹੈ ਜੀ।
ਚੀਲ ਨੂੰ ਪਈ ਵੀ ਅੱਗ ਉੱਪਰ।
ਚੀਲ ਨੂੰ ਪੈ ਗਈ ਦਰਖਤ ਨੂੰ, ਉਹ ਚੱਕ ਗਿਆ ਉੱਪਰ। ਹੁਣ ਬਾਕੀ ਨਾ ਜਿਹੜੀ ਹਵਾ ਚੱਲਦੀ, ਬੁੱਲਾ ਕਦੇ ਕਦੇ ਆਂਦਾ, ਥੱਲੇ ਤੇ ਹਵਾ ਵੜ ਕੇ ਉੱਪਰ ਨੂੰ ਆਂਦੀ ਆਪਣੇ ਘਰ ਕੰਨੀ ਨੂੰ।
ਫਿਰ ਉਹਨਾਂ ਨੂੰ ਪਤਾ ਵੀ ਜਦ ਅੱਗ ਬੁਝਣੀ ਨਹੀਂ, ਫਿਰ ਉਹ ਕਰਦੇ ਕਿਆ ਉੱਥੇ ਸੇਕ।
ਪਤਾ ਕਿਆ ਜੀ, ਉਹ ਗੱਲ ਪਤਾ ਕਿਆ ਹੋਈ ਮੇਨ ਆ? ਨਹੀਂ ਮਨਜੀਤ, ਕੋਈ ਗੱਲ ਨਹੀਂ ਏਦਾਂ ਦੀ ਹੋਈ। ਜਦੋਂ ਅਸੀਂ ਗਏ ਆਂ, ਅੱਗ ਹੋ ਗਈ ਲੋ, ਜਿੱਥੇ ਰਾਸਤਾ ਤਾ, ਰਾਸਤੇ ਤੋਂ ਐਂ ਕਹਿ ਲਓ ਵੀ 100 ਕਦਮ ਪਰਾਂ ਜਾ ਕੇ ਰਾਸਤਾ ਹੈ ਨਹੀਂ, ਉੱਥੇ ਅੱਗ ਤੀ। 150 ਕਦਮ। ਕਹਿੰਦੇ ਵੀ ਰਾਸਤਾ ਹੀ ਨਹੀਂ, ਪੱਥਰ ਹੈ, ਜਦ ਕਦੀ ਵੜਿਆ ਹੀ ਨਹੀਂ ਕੋਈ ਬੰਦਾ ਉੱਥੇ ਨੂੰ, ਅਸੀਂ ਕਿੱਦਾਂ ਵੜ ਜਾਈਏ? ਜੇ ਬਾਲਟੀਆਂ ਲੈ ਕੇ ਵੜ ਗਏ, ਜੇ ਅੱਗ ਚੜ੍ਹ ਗਈ, ਹਵਾ ਪੈ ਕੇ ਉੱਧਰੋਂ ਹਵਾ ਜੀ ਪੈ ਗਈ, ਫੂਕ ਜੀ, ਕਹਿੰਦਾ ਸਾਨੂੰ ਵਿੱਚ ਲਪੇਟ ਲੈਣਾ। ਇੱਕ ਲੱਖ ਚੜ੍ਹੀ ਹੋਣਾ ਐਨ। ਦੇਖੋ, ਆਹ ਤਾਂ ਉਹੀ ਕੰਮ ਹੋਇਆ ਵਾ, ਕਹਿਣਾ ਕਰਨ ਦੇ, ਕਹਿੰਦਾ ਵੀ
ਜਸਕਰਨ ਕਹਿੰਦਾ ਮੈਂ ਤਾਂ ਨਹੀਂ ਸੌਂਦਾ ਅੱਜ। ਇੱਕ ਸਾਨੂੰ ਬਾਗ ਨੇ ਜੀ ਉਹ ਪਾਈ ਆ ਫਿਕਰ।
ਬਾਕੀ ਸਹੀ ਗੱਲ ਐ, ਚਾਚੀ ਕਹਿੰਦੇ ਵੀ ਉੱਥੇ ਕੁੱਤਾ ਮੂਹਰੇ ਤਾ।
ਇੱਕ ਦਿਨ ਵਿੱਚ ਇਹਨਾਂ ਨੇ ਤਿੰਨ ਵਾਰ ਦੇਖ ਲਿਆ। ਫਿਰ ਬਈ ਇਹਨਾਂ ਨੇ ਵੀ ਹੱਦ ਏ ਕਰੀ ਬੰਦਿਆਂ ਨੇ, ਊਂ ਇਹ ਜੰਗਲ ਦੇ ਚ ਉਹ ਹੈ, ਹੈਂ, ਇਹਨਾਂ ਨੂੰ ਐ ਦਿਖਦਾ ਨਹੀਂ ਹੈ ਵੀ ਅੱਗ ਕਿੰਨੀ ਵੱਧ ਰਹੀ ਸੀ, ਬੰਦਿਆਂ ਨੂੰ ਤਾਂ ਕੱਢੀਏ ਉਰੇ ਤੇ।
ਤਿੰਨ ਵਾਰ, ਦੇਖ ਤਾਂ ਸਹੀ।
ਉਹ ਚੁੱਪ।
ਓਏ ਓ ਰੱਬਾ।
ਯਾਰ, ਮੇਰਾ ਨਾਨੂ ਆ ਜਾਵੇ।
ਨਾਨੂ ਆ ਜਾਵੇ, ਮੈਂ ਤੈਨੂੰ ਲਿਆਇਆ ਕੱਢ ਕੇ, ਮੈਂ ਕਹਿ ਕੇ ਨਹੀਂ ਆਇਆ ਵੀ ਬਾਈ ਤੁਸੀਂ ਬਾਹਰ ਹੀ ਰਹੋ। ਹੁਣ ਐ ਨਾ ਰੁਕਣਾ ਨਹੀਂ ਰਾਤ ਨੂੰ, ਜੇ ਹਵਾ ਪੈ ਗਈ ਨਾ ਰੁਕਣਾ ਨਹੀਂ ਬਾਈ। ਉਹ ਆ ਜਾਣਾ, ਚੱਲ। ਓਹੋ।
ਉਹ ਬਾਹਰ ਐ ਉਹ ਤਾਂ, ਤੂੰ ਦੇਖ ਤਾਂ ਸਹੀ। ਐ ਨਹੀਂ ਕਰੀਦਾ, ਉਹ ਤਾਂ ਬਾਹਰ ਐ ਸਾਰੇ। ਉਹ ਪੁੱਤ ਕੰਟਰੋਲ ਕਰ ਰਹੇ ਕਹਿ ਕੇ। ਸਾਰੇ ਠੀਕ ਐ, ਉਹ ਦੇਖ।
ਗੋਪਾਲ।
ਗੋਪਾਲ ਹੈ ਉਹ ਤਾਂ ਪਰਾਂ ਦਾ, ਇਹ ਤਾਂ ਆਪਣੇ ਬੰਦੇ ਤਾਂ ਉਰੇ ਬੈਠੇ ਐ।
ਗੋਪਾਲ ਸਿੰਦੇ ਪਾਣੀ ਲਖਵਿੰਦਰ ਵਾਲੇ, ਲਖਵਿੰਦਰ ਦਾ ਭਾਈ ਹੈ।
ਉਹ ਬੈਠਿਆ ਉਹ ਤਾਂ ਪੁੱਤ ਬਾਹਰ। ਮਾੜਾ ਫੋਨ ਕਰਕੇ ਦੇਖਿਓ, ਮਾੜਾ ਫੋਨ ਕਰੋ।
ਇਹਨੂੰ ਹਾਕਾਂ ਮਾਰਦੇ ਵੀ ਨੱਠ ਲੋ।
ਹਾਂ, ਨੱਠ ਲੋ ਵੀ ਖਤਮ। ਆ ਦੇ ਆ ਗਈ, ਗੱਬੇ ਨੂੰ ਆ ਰਹੀ ਐ ਨਾ, ਰਸਤਾ ਇੱਧਰ ਐ, ਇੱਧਰ।
ਉਰੇ ਬੁਝ ਜਾਣੀ ਆ ਕੇ ਬਾਲਾਂ ਤੋਂ।
ਹਾਂ।